ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਸੋ ਤੁਸੀਂ ਮੇਰੀਆਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ। ਮੇਰੀ ਵੀ ਮਿਹਨਤ ਕਰਨ ਦਾ ਮਤਲਬ ਕਿ ਜਿਹੜੀ ਮੈਂ ਮਿਹਨਤ ਕਰ ਰਹੀ ਹਾਂ ਹਨਾ, ਵੀ ਪੂਰੀ ਹੋ ਰਹੀ ਆ। ਜਦੋਂ ਮੇਰੇ ਕੋਲ ਇਹ ਮੈਸੇਜ ਆਉਂਦੇ ਨੇ ਕਿ ਦੀਦੀ ਸਾਨੂੰ ਆਹ ਪੈਟਰਨ ਦੱਸ ਦਿਓ, ਆਹ ਤਰੀਕਾ ਦੱਸ ਦਿਓ, ਆਹ ਕੰਮ ਕਰਵਾ ਦਿਓ, ਤਾਂ ਜਾਂ ਕੁਝ ਕੁ ਭੈਣਾਂ ਦੇ ਇਦਾਂ ਦੇ ਮੈਸੇਜ ਆਏ ਵੀ ਜਿਨ੍ਹਾਂ ਨੇ ਮੇਰੇ ਤੋਂ ਫੁਲਕਾਰੀਆਂ ਵੀ ਆਰਡਰ ਕੀਤੀਆਂ। ਤਾਂ ਮੈਂ ਇੱਥੇ ਇੱਕ ਗੱਲ ਕਹਿਣਾ ਚਾਹੂੰਗੀ ਕਿ ਮੇਰੇ ਕੋਲ ਜੀ ਟੂਲ ਦਾ ਪਲੇਨ ਕੱਪੜਾ ਅਵੇਲੇਬਲ ਹੈ। ਜੇ ਕਿਸੇ ਨੂੰ ਚਾਹੀਦਾ ਤਾਂ ਤੁਸੀਂ ਮੰਗਵਾ ਸਕਦੇ ਹੋ WhatsApp ਦੇ ਉੱਤੇ ਮੈਸੇਜ ਕਰਕੇ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਜ਼ਰੂਰਤ ਹੁੰਦੀ ਹੈ ਤਾਂ ਤੁਸੀਂ ਮੇਰੇ WhatsApp ਦੇ ਉੱਤੇ ਮੈਸੇਜ ਕਰ ਸਕਦੇ ਹੋ। ਸੋ ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਕਾਫੀ ਦਿਨਾਂ ਤੋਂ ਕੁਝ ਕੁ ਭੈਣਾਂ ਦੇ ਮੈਸੇਜ ਆ ਰਹੇ ਸੀ ਜਿਹੜੇ ਕਹਿੰਦੇ ਸੀ ਕਿ ਤੁਸੀਂ ਹੱਥ ਦੇ ਨਾਲ ਕਾਪੀ ਦੇ ਉੱਤੇ ਟਰੇਸ ਬਣਾਉਣਾ ਜ਼ਰੂਰ ਦੱਸੋ। ਤਾਂ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਹੱਥ ਦੇ ਨਾਲ phulkari ਦੇ ਟਰੇਸ ਰੈਡੀ ਕਰਨ ਬਾਰੇ ਦੱਸਾਂਗੇ ਕਿ ਤੁਸੀਂ ਟਰੇਸ ਕਿਵੇਂ ਰੈਡੀ ਕਰ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਬਹੁਤ ਸੋਹਣਾ ਰਿਸਪੌਂਸ ਦੇ ਰਹੇ ਹੋ, ਉਹਦੇ ਲਈ ਸਾਰਿਆਂ ਦਾ ਧੰਨਵਾਦ। ਮੇਰੀ ਹਿੰਮਤ ਵਧਾ ਰਹੇ ਹੋ, ਮੈਸੇਜ ਕਰ ਰਹੇ ਹੋ। ਬਹੁਤ ਸਾਰੀਆਂ ਭੈਣਾਂ ਇਦਾਂ ਦੇ ਮੈਸੇਜ ਕਰਦੀਆਂ ਨੇ ਕਿ ਦੀਦੀ ਬਹੁਤ ਸੋਹਣਾ ਕੰਮ ਕਰ ਰਹੇ ਹੋ ਨਾ, ਸੁਣ ਕੇ ਖੁਸ਼ੀ ਵੀ ਹੁੰਦੀ ਆ। ਤਾਂ ਕੁਝ ਕੁ ਭੈਣਾਂ ਨੇ ਫੁਲਕਾਰੀਆਂ ਦੇ ਉੱਤੇ ਕੰਮ ਕੀਤਾ, ਕਿਸੇ ਨੇ ਚੁੰਨੀ ਦੇ ਉੱਤੇ ਕੰਮ ਕੀਤਾ, ਉਹ ਫੋਟੋ ਸ਼ੇਅਰ ਕਰਦੀਆਂ ਨੇ, ਤਾਂ ਪਲੀਜ਼ ਜ਼ਰੂਰ ਕਰਿਆ ਕਰੋ ਤਾਂ ਕਿ ਮੇਰੀ ਹੌਸਲਾ ਅਫਜ਼ਾਈ ਹੋ ਸਕੇ। ਸੋ ਜੋ ਜੋ ਭੈਣਾਂ ਮੇਰੇ ਨਾਲ ਜੁੜ ਰਹੀਆਂ ਨੇ, ਜੋ ਜੋ ਮੈਨੂੰ ਆਰਡਰ ਦੇ ਰਹੇ ਨੇ, ਜਿਹੜੇ ਮੈਨੂੰ ਆਰਡਰ ਦਿੰਦੇ ਆ ਉਹਨਾਂ ਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਮੈਨੂੰ ਘੱਟ ਤੋਂ ਘੱਟ ਮਹੀਨੇ ਦਾ ਜਾਂ ਡੇਢ ਮਹੀਨੇ ਦਾ ਟਾਈਮ ਜ਼ਰੂਰ ਦਿਓ, ਕਿਉਂਕਿ ਮੂਹਰੇ ਵੀ ਆਰਡਰ ਪਏ ਹੁੰਦੇ ਆ। ਤੇ ਅਸੀਂ ਕੋਈ ਮਤਲਬ ਕਿ ਐਵੇਂ ਨਹੀਂ ਹੈਗਾ ਵੀ ਆਪਾਂ ਕਿਸੇ ਕਾਰੀਗਰਾਂ ਤੋਂ ਕੰਮ ਕਰਵਾਉਣੇ ਆ, ਅਸੀਂ ਖੁਦ ਕੰਮ ਕਰਦੇ ਹਾਂ, ਆਪ ਕੰਮ ਕਰਦੇ ਹਾਂ, ਜਿਹਦੇ ਵਿੱਚ ਮਤਲਬ ਕਿ ਕਾਫੀ ਸਾਰੇ ਕੰਮ ਨੇਗੇ। ਜਿਵੇਂ ਅਸੀਂ phulkari ਦਾ ਕੰਮ ਵੀ ਕਰਦੇ ਹਾਂ, ਮਾਰਕੀਟ ਵੀ ਜਾਣਾ, ਪਾਰਸਲ ਵੀ ਲਾਉਣੇ ਆ, ਘਰ ਦਾ ਕੰਮ ਵੀ ਆ, ਬੱਚੇ ਵੀ ਦੇਖਣੇ ਆ। ਤਾਂ ਇੱਕ ਜਿਵੇਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਰਿਕੁਐਸਟ ਕੀਤੀ ਸੀ, ਤਾਂ ਰਿਕੁਐਸਟ ਉਹ ਪਲੀਜ਼ ਰਿਪੀਟ ਹੀ ਆ ਕਿ ਤੁਸੀਂ ਦਸ ਵਜੇ ਤੋਂ ਪਹਿਲਾਂ ਮੈਨੂੰ ਨਾ ਤਾਂ ਫੋਨ ਕਾਲ ਕਰਿਓ ਤੇ ਨਾ ਹੀ ਪਲੀਜ਼ ਘਰੇ ਵਿਜ਼ਿਟ ਕਰਿਓ, ਹਨਾ। ਵੀ ਜੇ ਤੁਸੀਂ ਘਰੇ ਵਿਜ਼ਿਟ ਕਰਨਾ ਤਾਂ ਉਸ ਟਾਈਮ ਤੇ ਵਿਜ਼ਿਟ ਕਰੋ, ਜਿਵੇਂ ਦਸ ਵਜੇ ਤੋਂ ਬਾਅਦ, ਦਸ, ਸਾਢੇ ਦਸ, ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਵੀ ਮੈਂ ਤੁਹਾਨੂੰ ਟਾਈਮ ਦੇ ਸਕਾਂ। ਤੁਸੀਂ ਦੂਰੋਂ ਚੱਲ ਕੇ ਆਵੋ, ਮੈਂ ਤੁਹਾਨੂੰ ਟਾਈਮ ਵੀ ਨਾ ਦੇ ਸਕਾਂ, ਤਾਂ ਉਸ ਚੀਜ਼ ਦੇ ਵਿੱਚ ਖੁਦ ਦਾ ਮਨ ਦੁਖੀ ਹੁੰਦਾ। ਵੀ ਮੇਰਾ ਮਨ ਵੀ ਨਾ ਦੁਖੀ ਹੋਵੇ, ਤੁਹਾਡਾ ਮਨ ਵੀ ਨਾ ਦੁਖੀ ਹੋਵੇ, ਤਾਂ ਪਲੀਜ਼ ਕਾਲ ਕਰਕੇ ਜ਼ਰੂਰ ਆਇਓ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਧਿਆਨ ਦੇ ਨਾਲ ਦੇਖਿਓ ਜੀ ਇਹਦੇ ਲਈ, ਠੀਕ ਹੈ। ਹਾਂਜੀ, phulkari ਦਾ ਸਿੰਪਲ ਫੁੱਲ ਜਿਹੜਾ ਸਿੰਗਲ ਬੂਟੀ ਦਾ ਫੁੱਲ ਹੁੰਦਾ, ਉਹਦੇ ਲਈ ਕਾਫੀ ਸਾਰੀਆਂ ਭੈਣਾਂ ਮੈਨੂੰ ਮੈਸੇਜ ਕਰ ਰਹੀਆਂ ਨੇ ਕਿ ਟਰੇਸ ਬਣਾਉਣਾ ਦੱਸ ਦਿਓ, ਤੁਸੀਂ ਹੱਥ ਨਾਲ ਟਰੇਸ ਕਿਵੇਂ ਬਣਾਉਣੇ ਹੋ। ਤਾਂ ਉਹਦੇ ਲਈ ਵੀਰੇ ਤੁਸੀਂ ਪਹਿਲਾਂ ਇੱਕ ਛੋਟਾ ਜਿਹਾ ਡਾਟ ਇਸ ਤਰ੍ਹਾਂ ਲਗਾ ਲੈਣਾ, ਜਿਹਨੂੰ ਆਪਾਂ ਪਲੱਸ ਦਾ ਨਿਸ਼ਾਨ ਕਹਿੰਦੇ ਆ ਨਾ, ਜੋੜ ਦਾ ਨਿਸ਼ਾਨ, ਛੋਟਾ ਜਿਹਾ ਨਿਸ਼ਾਨ ਐਵੇਂ ਲਾ ਲੈਣਾ। ਤਾਂ ਇਹਦੇ ਤੋਂ ਤੁਸੀਂ ਇਸ ਤਰ੍ਹਾਂ ਹਲਕੀ ਜਿਹੀ ਟੇਢੀ ਲਾਈਨ ਇੱਧਰ ਖਿੱਚਣੀ ਹੈ, ਹਲਕੀ ਜਿਹੀ ਟੇਢੀ ਲਾਈਨ ਇੱਧਰ, ਫਿਰ ਉੱਪਰੋਂ ਬਰਾਬਰ ਰੱਖਣੀ ਆ। ਤਾਂ ਇਹ ਕੋਈ ਵੀ ਮੇਜ਼ਰਮੈਂਟ ਨਹੀਂ ਹੈਗਾ, ਇਹ ਇਦੋਂ ਵੀ ਛੋਟੀ ਪੱਤੀ ਬਣ ਜਾਂਦੀ ਹੁੰਦੀ ਆ। ਇਹ ਜਿੰਨਾ ਕੁ ਤੁਸੀਂ ਫੁੱਲ ਬਣਾਉਣਾ, ਜਿਵੇਂ ਆਹ ਟੇਢੀ ਲਾਈਨ ਲਾਈ ਸੀ ਅਸੀਂ ਡਾਇਗਨਲ ਵਾਲੀ, ਉਵੇਂ ਹੀ ਆਹ ਵਾਲੀ ਟੇਢੀ ਲਾਈਨ ਲਾਉਣੀ ਆ। ਜਿਹੜੀ ਆਹ ਟੇਢੀ ਲਾਈਨ ਇੱਕ ਇੱਧਰ ਹੈਗੀ ਆ, ਤਾਂ ਇੱਕ ਅਸੀਂ ਇੱਧਰ ਹੋਰ ਲਾ ਲੈਣੀ ਆ। ਜਿਹੜਾ ਜੋੜ ਦਾ ਨਿਸ਼ਾਨ ਮਤਲਬ ਉਹ ਵਿਚਾਲੇ ਆਉਣਾ ਚਾਹੀਦਾ ਹਨਾ। ਤਾਂ ਬਸ ਇਹ ਤੁਹਾਡਾ ਅੰਦਾਜ਼ਾ ਹੀ ਆ ਕਿ ਅਸੀਂ ਦੋ ਲਾਈਨਾਂ ਨੀਚੇ ਤੋਂ ਉੱਪਰ ਨੂੰ ਲੈ ਕੇ ਜਾਣੀਆਂ ਨੇ, ਫਿਰ ਅਸੀਂ ਉੱਪਰ ਵਾਲੇ ਖੁੰਝੇ ਤੋਂ ਨੀਚੇ ਨੂੰ ਲੈ ਕੇ ਆਉਣੀਆਂ ਨੇ। ਤਾਂ ਇਹ ਸਿੰਪਲ ਜਿਹੜਾ ਫੁੱਲ ਬਣਦਾ phulkari ਦਾ, ਇਹ ਸਭ ਤੋਂ ਸਿੰਪਲ ਫੁੱਲ ਆ। ਬਾਕੀ ਸਾਰੇ ਜਿਹੜੇ ਪੈਟਰਨ ਨੇ ਇਹਦੇ ਉੱਤੇ ਡਿਪੈਂਡ ਹੁੰਦੇ ਆ। ਤਾਂ ਤੁਸੀਂ ਇਸ ਤਰੀਕੇ ਦੇ ਨਾਲ ਫੁੱਲ ਬਣਾ ਸਕਦੇ ਹੋ। ਜਿਹੜਾ ਇਹ ਮਤਲਬ ਫੁੱਲ ਆ ਹਨਾ, ਵੀ ਇਹ ਫੁੱਲ ਇਦੋਂ ਲੰਮਾ ਵੀ ਬਣ ਸਕਦਾ, ਇਦੋਂ ਲੰਮਾ ਇਸ ਤਰ੍ਹਾਂ ਬਣੂਗਾ ਜਿਵੇਂ ਇਹ ਬਣ ਗਿਆ। ਤਾਂ ਤੁਸੀਂ ਇਹ ਇੱਕ ਇੰਚ ਤੱਕ ਵੀ ਲੈ ਜਾ ਸਕਦੇ ਹੋ, ਠੀਕ ਹੈ ਜੀ। ਜੇ ਇਹਦੇ ਉੱਤੇ ਆਪਾਂ ਇਸ ਤਰ੍ਹਾਂ ਡਾਇਮੰਡ ਲਾ ਦਈਏ ਤਾਂ ਆਹ ਵਾਲੇ ਡਿਜ਼ਾਈਨ ਨੂੰ ਮੋਮਬੱਤੀਆਂ ਦਾ ਡਿਜ਼ਾਈਨ ਕਿਹਾ ਜਾਂਦਾ ਸੀ phulkari ਦੇ ਭਾਸ਼ਾ ਦੇ ਵਿੱਚ। ਆਹ ਵਾਲੇ ਡਿਜ਼ਾਈਨ ਨੂੰ ਮੋਮਬੱਤੀਆਂ ਦਾ ਡਿਜ਼ਾਈਨ ਕਹਿੰਦੇ ਸੀ। ਤੇ ਚੋਪ ਦਾ ਕੰਮ ਤੁਸੀਂ ਜਿਵੇਂ ਮੈਂ ਕਾਪੀ ਲਈ ਆ, ਤਾਂ ਤੁਸੀਂ ਅੰਦਾਜ਼ੇ ਦੇ ਨਾਲ ਚੋਪ ਦੀ ਡੱਬੀ ਇੱਕ ਚੌਰਸ ਚੌਰਸ ਬਿਲਕੁਲ ਚੌਰਸ ਜਿਹਨੂੰ ਆਪਾਂ ਸਕੁਅਰ ਕਹਿੰਦੇ ਆ ਹਨਾ, ਬਰਾਬਰ ਲੈ ਲੈਣਾ ਤੇ ਫਿਰ ਉਹਦੇ ਵਿੱਚ ਇਸ ਤਰ੍ਹਾਂ ਚਾਰ ਬਾਕਸ ਬਣਾ ਲੈਣੇ ਆ। ਇਹ ਹੋ ਗਈ ਜੀ ਚੋਪ ਦੀ ਡੱਬੀ। ਚੱਲ ਪਈ। ਨੈਕਸਟ ਇੱਕ ਡਿਜ਼ਾਈਨ ਜਿਹੜਾ ਸਭ ਤੋਂ ਜ਼ਿਆਦਾ ਮਤਲਬ ਬਣਦਾ, ਤਾਂ ਤੁਸੀਂ ਉਹਦੇ ਲਈ ਅਮਲੀਨ ਇੰਚ ਟੇਪ ਲੈ ਕੇ ਆਈ ਪੁੱਤ।
ਓਕੇ ਜੀ।
ਦੋ ਇੰਚ ਦੀ ਲਾਈਨ, ਸਿੱਧੀ ਲਾਈਨ ਲੈ ਲੈਣੀ ਆ, ਫਿਰ ਉਹਦਾ ਹਾਫ ਕਰ ਲਓ, ਠੀਕ ਹੈ ਜੀ। ਉਹ ਵਾਲਾ ਡਿਜ਼ਾਈਨ ਕਾਫੀ ਸਾਰੇ ਮੇਰੇ ਤੋਂ ਮੰਗ ਰਹੇ ਸੀਗੇ ਹਨਾ ਵੀ ਸਾਨੂੰ ਦੱਸੋ ਵੀ ਡਿਜ਼ਾਈਨ ਕਿਵੇਂ ਬਣਦਾ। ਜਿਵੇਂ ਇਹਦਾ ਅਸੀਂ ਅੱਧ ਕਰ ਲਿਆ, ਮੈਂ ਦੋ ਇੰਚ ਦੀ ਲਾਈਨ ਲਾਈ ਆ, ਤਾਂ ਅਸੀਂ ਡਾਇਗਨਲੀ ਇਸ ਤਰ੍ਹਾਂ ਟੇਢੀ, ਡਾਇਗਨਲ ਦਾ ਮਤਲਬ ਟੇਢਾ ਤਿਰਛਾ, ਜੇ ਮੈਂ ਤੁਹਾਨੂੰ ਕਿਹਾ ਸੀ ਵੀ ਦੋ ਇੰਚ ਦੀ, ਦੇਖੋ ਮੇਰੀ ਤਾਂ ਆਪਦੀ ਪ੍ਰੈਕਟਿਸ ਹੀ ਮਤਲਬ ਕੰਮ ਕਰਕੇ ਹਨਾ ਵੀ ਇੰਨੀ ਹੋ ਗਈ ਵੀ ਪ੍ਰੋਪਰ ਦੋ ਇੰਚ ਦੀ ਲਾਈਨ ਹੀ ਆ। ਤੇ ਹਾਫ ਵੀ ਦੇਖੋ ਵੀ ਆਪਾਂ ਜਮਾ ਬਰਾਬਰ ਕੀਤਾ। ਇਸ ਤਰ੍ਹਾਂ ਤੁਸੀਂ ਇਹਨੂੰ ਹਾਫ ਕਰ ਲਿਆ, ਤਾਂ ਆਹ ਲਾਈਨ ਵੀ ਤੁਸੀਂ ਸਕੇਲ ਦੇ ਨਾਲ ਨਾਪ ਲੈਣੀ ਆ। ਮੈਂ ਇੰਚੀ ਟੇਪ ਦੇ ਨਾਲ ਨਿਸ਼ਾਨ ਲਾ ਰਹੀ ਆ। ਆਪਾਂ ਡੇਢ ਇੰਚ ਦੀ ਟੇਢੀ ਲਾਈਨ ਲਾਈ ਆ ਤੇ ਆ ਵੀ ਟੇਢਾ ਟੇਢੀ ਲਾਈਨ ਲਾਈ ਆ। ਜੇਕਰ ਤੁਸੀਂ ਗ੍ਰਾਫ ਦੇ ਉੱਤੇ ਬਣਾਉਣਾ ਚਾਹੋ, ਤੁਸੀਂ ਗ੍ਰਾਫ ਦੇ ਉੱਤੇ ਵੀ ਬਣਾ ਸਕਦੇ ਹੋ, ਨਹੀਂ ਤੁਸੀਂ ਇਸ ਤਰ੍ਹਾਂ ਜਿਹੜੇ ਆਪਦਾ ਪੈਟਰਨ ਹੈ ਰੈਡੀ ਕਰ ਸਕਦੇ ਹੋ।
ਬਿਲਕੁਲ ਸਿੱਧੀ ਲਾਈਨ ਅਸੀਂ ਲਾਈ ਹੋਈ ਆ। ਫਿਰ ਅਸੀਂ ਥੋੜਾ ਜਿਹਾ ਟੇਢਾ, ਮਤਲਬ ਪੱਤੀ ਉੱਪਰ ਨੂੰ ਇਧਰੋਂ, ਥੋੜੀ ਜਿਹੀ ਇਧਰੋਂ, ਫਿਰ ਸਿੱਧੀ ਨੀਚੇ, ਬਿਲਕੁਲ ਸਿੱਧੀ ਨੀਚੇ। ਇਹਨੂੰ ਜੇ ਅਸੀਂ ਕਹੀਏ ਵੀ ਇੱਕ ਸੂਤ ਪੁਆਇੰਟ ਹਨਾ, ਵੀ ਇੱਕ ਸੂਤ ਦੀ, ਜੇ ਤੁਸੀਂ ਇਹ ਦੋ ਸੂਤ ਵੀ ਕਰਤੀ, ਮਤਲਬ ਇੰਚ ਦਾ ਚੌਥਾ ਹਿੱਸਾ ਵੀ ਕਰ ਲਿਆ, ਤਾਂ ਇਹ ਥੋੜਾ ਵੱਧ ਜਾਂਦਾ। ਫਿਰ ਉਸ ਤੋਂ ਬਾਅਦ ਇਹਨੂੰ ਥੋੜਾ ਬਾਹਰ ਨੂੰ ਵਧਾ ਕੇ ਲੈ ਕੇ ਜਾਵਾਂਗੇ ਇਸ ਤਰ੍ਹਾਂ। ਉੱਪਰੋਂ ਟੇਢਾ ਨਹੀਂ ਕਰਨਾ, ਆਹ ਪੱਤੀਆਂ ਸਿੱਧੀਆਂ ਰਹਿਣੀਆਂ ਚਾਹੀਦੀਆਂ ਨੇ। ਜਿਹੜੀਆਂ ਆਹ ਵਾਲੀਆਂ ਪੱਤੀਆਂ, ਇਹ ਬਿਲਕੁਲ ਸਿੱਧੀਆਂ ਆਉਣੀਆਂ ਚਾਹੀਦੀਆਂ ਨੇ। ਤਾਂ ਇਹ ਫੁੱਲ ਜਿਹੜਾ ਮੇਨ ਪੈਟਰਨ ਹੈ, ਜਿਵੇਂ ਆਹ ਪੈਟਰਨ ਸੀ, ਇਹ ਵੀ ਉਸੇ ਤੋਂ ਹੀ ਚੱਲਿਆ ਹੋਇਆ ਪੈਟਰਨ ਆ। ਤਾਂ ਇਹ ਮੇਨ ਪੈਟਰਨ ਆ। ਜਦੋਂ ਤੁਸੀਂ ਇੱਕ ਵਾਰੀ ਆਹ ਪੱਤੀ ਬਣਾ ਲਈ ਤਾਂ ਦੂਜੀਆਂ ਜਿਹੜੀਆਂ ਤੁਹਾਡੀਆਂ ਪੱਤੀਆਂ ਨੇ ਬਹੁਤ ਸੌਖੀਆਂ ਬਣ ਜਾਣਗੀਆਂ। ਤਾਂ ਇਹ ਤੁਹਾਡਾ ਚਾਰ ਜਾਂ ਪੰਜ ਪੱਤੀਆਂ ਦਾ ਜਿਹੜਾ ਪੈਟਰਨ ਹੈ ਉਹ ਬਣ ਕੇ ਤਿਆਰ ਹੋ ਜਾਊਗਾ। ਆ ਦੇਖੋ, ਮੇਰਾ ਪੰਜ ਪੱਤੀਆਂ ਦਾ ਪੈਟਰਨ ਬਣ ਗਿਆ। ਤਾਂ ਜਿਹੜਾ ਅਸੀਂ ਦੂਜਾ ਪੈਟਰਨ ਬਣਾਉਣਾ, ਜਿਵੇਂ ਆਹ ਅਸੀਂ ਟੇਢੀ ਲਾਈਨ ਮਿਲਾਈ ਸੀ, ਇਹਨੂੰ ਥੋੜਾ ਇੱਧਰ ਨੂੰ ਸਿੱਧਾ ਰੱਖਣਾ, ਫਿਰ ਅਸੀਂ ਇੱਧਰ ਲੈ ਕੇ ਜਾਣਾ, ਫਿਰ ਅਸੀਂ ਥੋੜਾ ਜਿਹਾ ਇਹਨੂੰ ਘਟਾ ਲੈਣਾ ਲੰਬਾਈ ਦੇ ਵਿੱਚ, ਫਿਰ ਨੀਚੇ ਟੇਢਾ ਮੈਚ ਕਰਨਾ। ਟੇਢਾ ਮਿਲਾਉਂਗੇ, ਦੋ ਪੱਤੀਆਂ ਲੱਗ ਗਈਆਂ ਤੁਹਾਡੀਆਂ। ਫੇਰ ਟੇਢਾ ਮਿਲਾਉਂਗੇ, ਤਿੰਨ ਪੱਤੀਆਂ ਹੋ ਗਈਆਂ। ਫੇਰ ਮਿਲਾਉਂਗੇ, ਫਿਰ ਚਾਰ ਹੋ ਗਈਆਂ। ਫੇਰ ਮਿਲਾਉਂਗੇ, ਫਿਰ ਪੰਜ ਹੋ ਗਈਆਂ। ਸੋ ਇਹ ਪੰਜ ਪੰਜ ਪੱਤੀਆਂ, ਜਿੰਨੀਆਂ ਤੁਸੀਂ ਲੰਬਾਈ ਲੈਣੀ ਆ ਉਨੀ ਤੁਸੀਂ ਚੌੜਾਈ ਲੈਣੀ ਆ। ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ ਜੀ। ਇਹਦੇ ਵਿੱਚ ਕੋਈ ਬਹੁਤਾ ਔਖਾ ਕੰਮ ਨਹੀਂ ਹੈਗਾ, ਹਨਾ। ਤਾਂ ਜਦੋਂ ਤੁਸੀਂ ਇੱਕ ਵਾਰੀ ਇੱਕ ਪੱਤੀ ਬਣਾ ਲਈ, ਦੂਜੀਆਂ ਤਾਂ ਤੁਹਾਡੀਆਂ ਆਪਦੇ ਆਪ ਹੀ ਬਣਦੀਆਂ ਜਾਣਗੀਆਂ। ਉਹ ਤੁਹਾਨੂੰ ਜਿਵੇਂ ਤੁਸੀਂ ਕੰਮ ਕਰੋਗੇ ਨਾ, ਉੱਤੇ ਕਢਾਈ ਕਰੋਗੇ, ਧਾਗੇ ਗਿਣ ਗਿਣ ਕੇ ਘਟਾ ਸਕਦੇ ਹੋ, ਧਾਗੇ ਗਿਣ ਕੇ ਉਹਨੂੰ ਵਧਾ ਸਕਦੇ ਹੋ। ਕਹਿਣ ਦਾ ਮਤਲਬ ਵੀ ਅਸੀਂ ਚਾਰ ਟਾਂਕੇ ਘਟਾਏ ਆ ਜਾਂ ਚਾਰ ਟਾਂਕੇ ਵਧਾਏ ਆ, ਉਸ ਤਰ੍ਹਾਂ। ਫਿਰ ਇਹ ਇੱਧਰ ਪਹਿਲਾਂ ਲੰਬਾਈ ਲੋਟ ਤੇ ਸੀ, ਹੁਣ ਅਸੀਂ ਟੇਢਾ ਲੈ ਲੈਣਾ। ਆ ਦੇਖੋ, ਇੱਧਰੋਂ ਬਰਾਬਰ ਆ ਗਿਆ ਨਾ। ਮੈਂ ਤਾਂਹੀਓਂ ਕਾਪੀ ਲਈ ਆ ਲੈਣਾ ਵਾਲੀ ਵੀ ਚੰਗੀ ਤਰ੍ਹਾਂ ਪਤਾ ਲੱਗ ਸਕੇ। ਸੋ ਇਸ ਤਰ੍ਹਾਂ ਤੁਸੀਂ ਜਿਹੜਾ phulkari ਦਾ ਟਰੇਸ ਰੈਡੀ ਕਰ ਸਕਦੇ ਹੋ। ਦੋ ਲਾਈਨਾਂ ਬਣ ਗਈਆਂ, ਤਿੰਨ ਪੱਤੀਆਂ ਬਣ ਗਈਆਂ, ਚਾਰ ਪੱਤੀਆਂ ਬਣ ਗਈਆਂ ਤੇ ਪੰਜ ਪੱਤੀਆਂ ਬਣ ਗਈਆਂ। ਇਸੇ ਫੁੱਲ ਨੂੰ ਦੁਬਾਰਾ ਜਦੋਂ ਤੁਸੀਂ ਟਰੇਸ ਦੇ ਉੱਤੇ ਰੈਡੀ ਕਰੋਗੇ ਨਾ, ਟਰੇਸ ਪੇਪਰ ਇਹਦੇ ਉੱਤੇ ਰੱਖ ਕੇ ਫਿਰ ਉਹਨੂੰ ਪੁੱਠਾ ਘੁਮਾ ਲਿਓ, ਤਾਂ ਇਹ ਜਿਹੜਾ ਫੁੱਲ ਹੈ ਪੂਰਾ ਹੋ ਜਾਊਗਾ। ਤੁਸੀਂ ਇੱਕ ਪੱਤੀ ਬਣਾ ਕੇ ਇਹ ਤੋਂ ਕੰਪਲੀਟ ਕਰ ਸਕਦੇ ਹੋ। ਤੇ ਇਹਦੇ ਵਿੱਚ ਇਹ ਹੈ ਵੀ ਇਹ ਫੁੱਲ ਵੀ ਕੰਪਲੀਟ ਹੋ ਜਾਂਦਾ ਜੀ, ਇਹ ਇਸ ਤਰ੍ਹਾਂ ਦਾ ਇੱਕ ਡਿਜ਼ਾਈਨ ਵੀ ਕੰਪਲੀਟ ਕਰ ਦੂਗਾ। ਠੀਕ ਹੈ, ਇਹ ਪੱਤੀ ਇੱਧਰ ਬਣ ਗਈ, ਫਿਰ ਇਹ ਅਸੀਂ ਪੁੱਠੀ ਰੱਖ ਕੇ ਬਣਾ ਲਾਂਗੇ। ਫਿਰ ਅਸੀਂ ਦੁਬਾਰਾ ਇਹਦੇ ਨਾਲ ਅਟੈਚ ਕਰਕੇ ਸੱਜੇ ਪਾਸੇ, ਫਿਰ ਖੱਬੇ ਪਾਸੇ। ਤਾਂ ਇਹਦੇ ਵਿੱਚ ਅਸੀਂ ਇਸ ਤਰ੍ਹਾਂ ਜਿੱਥੇ ਸਾਡਾ ਖੁੰਝਾ ਬਣ ਰਿਹਾ, ਇੱਕ ਲਾਈਨ ਉੱਪਰ ਨੂੰ ਸਿੱਧੀ, ਇੱਕ ਲਾਈਨ ਇੱਧਰ ਨੂੰ ਟੇਢੀ, ਫਿਰ ਆਹ ਐਵੇਂ ਐਵੇਂ ਤੇ ਇਸ ਤਰ੍ਹਾਂ ਇਹ ਨਿੱਕਾ ਜਿਹਾ ਇੱਕ ਵਿੱਚ ਫੁੱਲ ਬਣ ਜਾਂਦਾ। ਇਹ ਟੇਢੀਆਂ ਲਾਈਨਾਂ ਹੀ ਲੈਣੀਆਂ ਨੇ, ਆਹ ਵਾਲੀਆਂ ਵੀ ਟੇਢੀਆਂ ਲੈਣੀਆਂ, ਆਹ ਵੀ ਟੇਢੀ ਲੈਣੀ, ਆਹ ਟੇਢੀ ਆ, ਆਹ ਸਿੱਧੀਆਂ। ਸੋ ਇਸ ਤਰ੍ਹਾਂ ਅਸੀਂ phulkari ਦਾ ਜਿਹੜਾ ਫੁੱਲ ਬਣਾ ਸਕਦੇ ਹਾਂ।
ਜਿਹਨੇ ਜਿਹਨੇ ਪਲੇਨ ਕੱਪੜਾ ਆਰਡਰ ਕਰਨਾ ਜੀ, ਉਹ ਸਾਡੇ ਤੋਂ ਕੱਪੜਾ ਮੰਗਵਾ ਸਕਦੇ ਆ, ਕੋਈ ਪਰੇਸ਼ਾਨੀ ਨਹੀਂ। ਸੋ ਕੋਈ ਟਰੇਸ ਬਣਵਾਉਣਾ ਜਾਂ ਤੁਸੀਂ ਕੋਈ ਵਰਕ ਸਿੱਖਣਾ, ਜੇਕਰ ਤੁਸੀਂ ਵਿਜ਼ਿਟ ਕਰਨਾ ਚਾਹੋ ਤਾਂ ਵਿਜ਼ਿਟ ਕਰ ਸਕਦੇ ਹੋ। ਵਰਕ ਸਿੱਖਣ ਦੇ ਲਈ ਤਾਂ ਵਿਜ਼ਿਟ ਪਲੀਜ਼ ਨਾ ਹੀ ਕਰਿਓ, ਕਿਉਂਕਿ ਮੈਂ ਹਰ ਇੱਕ ਚੀਜ਼ ਡਿਟੇਲ ਦੇ ਵਿੱਚ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੀ ਹਾਂ। ਸੋ ਇਸ ਤਰ੍ਹਾਂ ਅਸੀਂ ਟੇਢੇ ਟਾਂਕੇ ਭਰਦੇ ਹਾਂ ਇਹ, ਫਿਰ ਇੱਧਰ ਨੂੰ ਲੰਮੇ ਵਾਲੇ, ਫਿਰ ਇਹ ਵਾਲੇ ਟੇਢੇ। ਸੋ ਇਸ ਤਰ੍ਹਾਂ ਤੁਸੀਂ ਇੱਕ phulkari ਦਾ ਸੋਹਣਾ ਪੈਟਰਨ ਬਣਾ ਸਕਦੇ ਹੋ। ਸੋ ਉਹਦੇ ਵਿੱਚ ਹਰ ਇੱਕ ਚੀਜ਼ ਦੇਖੋ ਟਰੇਸ ਕਰਕੇ ਤਾਂ ਨਹੀਂ ਬਣਦੀ, ਪਰ ਫਿਰ ਵੀ ਚਲੋ ਜਿਹਨੂੰ ਨਹੀਂ ਆਉਂਦਾ ਹਨਾ ਵੀ ਉਹ ਟਰੇਸ ਕਰਕੇ ਬਣਾ ਸਕਦਾ। ਮੇਰੀ ਇਹੀ ਕੋਸ਼ਿਸ਼ ਆ ਕਿ ਮੈਂ ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਦੱਸ ਸਕਾਂ। ਤਾਂ ਬਹੁਤ ਸਾਰੀਆਂ ਭੈਣਾਂ ਇਹ ਚੀਜ਼ਾਂ ਨੂੰ ਪੁੱਛ ਰਹੀਆਂ ਸੀ ਜੀ, ਮੈਂ ਚੋਪ ਦੀ ਡੱਬੀ ਵੀ ਬਣਾਤੀ ਹੈ, ਆਹ phulkari ਦਾ ਸਿੰਗਲ ਫਲਾਵਰ ਪੁੱਛ ਰਹੇ ਸੀ, ਵੱਡੇ ਵਾਲਾ ਫੁੱਲ ਬਣਾ ਦਿੱਤਾ। ਤਾਂ ਹਰ ਇੱਕ ਫੁੱਲ ਹੈ ਜਿਹੜਾ ਆਹ ਵਾਲੀ ਪੱਤੀ ਦੇ ਉੱਤੇ ਡਿਪੈਂਡ ਕਰਦਾ। ਇਹ ਵਾਲੀ ਪੱਤੀ ਇੱਕ ਵਾਰੀ ਆਪਾਂ ਰਿਪੀਟ ਬਣਾ ਲੈਂਦੇ ਆ। ਇੱਥੋਂ ਅਸੀਂ ਟੇਢੀ ਲਾਈਨ ਲੈਣੀ ਆ, ਫੇਰ ਟੇਢੀ ਲੈਣੀ ਆ, ਫੇਰ ਉੱਪਰ ਨੂੰ ਸਿੱਧਾ ਲੈ ਕੇ ਜਾਣਾ, ਫੇਰ ਨੀਚੇ ਨੂੰ, ਫੇਰ ਇੱਧਰੋਂ ਨੀਚੇ ਨੂੰ। ਤਾਂ ਸਾਰਾ ਜਿਹੜੇ ਡਿਜ਼ਾਈਨ ਨੇ ਆਹ ਪੱਤੀ ਦੇ ਉੱਤੇ ਡਿਪੈਂਡ ਕਰਦੇ ਆ ਕਿ ਤੁਸੀਂ ਕਿਵੇਂ ਬਣਾਉਣੇ ਹੋ। ਸਾਰੇ ਡਿਜ਼ਾਈਨ ਇਹਦੇ ਨਾਲ ਬਣਨਗੇ, ਕੋਈ ਵਿੰਗਾ ਕਰਕੇ, ਕੋਈ ਟੇਢਾ ਕਰਕੇ, ਕੋਈ ਸਿੱਧਾ ਕਰਕੇ। ਹਾਂਜੀ, ਇੱਕ ਤਾਂ ਆਹ ਵਾਲੀ ਬੂਟੀ ਪੈਂਦੀ ਆ, ਬੈਠ ਹਨੇਰਾ ਹੁੰਦਾ। ਇੱਕ ਆਹ ਵਾਲੀ ਬੁੱਟੀ ਜਿਹੜੀ phulkari ਦੇ ਵਿੱਚ ਪੈਂਦੀ ਆ, ਇਹਦੇ ਵਿੱਚ ਅਸੀਂ ਜਿਵੇਂ ਪਹਿਲਾਂ ਮੈਂ ਚੋਪ ਦੀ ਡੱਬੀ ਬਣਾਈ ਸੀ, ਆਪਾਂ ਚਾਰ ਡੱਬਿਆਂ ਵਾਲੀ ਚੋਪ ਦੀ ਡੱਬੀ ਬਣਾਉਣੀ ਆ। ਇੱਕ ਟਾਂਕਾ ਨੀਚੇ ਸਿੱਧਾ ਲੈਣਾ, ਫਿਰ ਉਹਦੇ ਅੱਧ ਕਰਕੇ ਇਸ ਤਰ੍ਹਾਂ ਤਿਰਛੀ ਲਾਈਨ ਲਗਾ ਲੈਣੀ ਆ। ਇਹਦੇ ਵਿੱਚ ਅਸੀਂ ਚਾਰ ਡੰਡੇ ਤੇ ਆਹ ਵਾਲੀਆਂ ਜਿਹੜੀਆਂ phulkari ਦੀਆਂ ਪੱਤੀਆਂ, ਪਹਿਲਾਂ ਸਿੱਧੀ ਲਾਈਨ, ਫਿਰ ਉੱਪਰ ਨੂੰ ਵਧਾ ਕੇ, ਫਿਰ ਆਹ ਵੀ ਉੱਪਰ ਨੂੰ ਵਧਾ ਕੇ, ਫਿਰ ਇਹਨਾਂ ਨੂੰ ਮੈਚ ਕਰ ਲੈਣਾ। ਇਸ ਦੇ ਨਾਲ ਜਿਹੜੀ ਤੁਸੀਂ ਸਾਰੀ phulkari ਜਿਹੜੀ ਫਿਲ ਕਰ ਸਕਦੇ ਹੋ। ਇੱਕ ਜਿਹੜੀ ਬਾਰਡਰ ਦੇ ਉੱਤੇ ਪੈਂਦੀ ਹੈ ਜੀ, ਉਹ ਵੀ ਆਹ ਵਾਲੀ ਚੋਪ ਦੀ ਡੱਬੀ ਦੇ ਨਾਲ ਪੈਂਦੀ ਆ। ਇਹ ਅਸੀਂ ਜਿਹੜਾ ਇਹਦਾ ਸੈਂਟਰ ਹੈ ਬਾਹਰ ਨੂੰ ਵਧਾ ਲੈਣਾ। ਆਹ ਵਾਲਾ ਅਸੀਂ ਐਵੇਂ ਛੱਡ ਦਿਆਂਗੇ ਬਾਹਰ ਨੂੰ ਵਧਾ ਕੇ। ਇਸ ਦੇ ਉੱਤੇ ਅਸੀਂ ਇਸ ਤਰ੍ਹਾਂ ਇੱਕ ਸਿੱਧੀ ਲਾਈਨ ਲਗਾਵਾਂਗੇ, ਫਿਰ ਟੇਢੀ ਲਾਈਨ ਲਗਾਵਾਂਗੇ, ਫਿਰ ਇਸ ਤਰ੍ਹਾਂ ਆਹ ਇੱਕ ਪੱਤੀ ਬਣ ਗਈ। ਫਿਰ ਇਸ ਤਰ੍ਹਾਂ ਇਹਦੇ ਉੱਪਰ ਇੱਕ ਛੋਟੀ ਜਿਹੀ ਪੱਤੀ ਹੋਰ ਬਣ ਜੂਗੀ। ਸੋ ਇੱਧਰ ਨੂੰ ਵੀ ਸੇਮ ਇਸ ਤਰ੍ਹਾਂ ਹਲਕਾ ਜਿਹਾ ਤਿਰਛਾ ਕਰਦੇ ਹੋਏ, ਹਲਕਾ ਜਿਹਾ ਤਿਰਛਾ ਇੱਧਰ ਕਰਨਾ, ਇੱਧਰ, ਤਾਂ ਆਹ ਉੱਪਰੋਂ ਅਸੀਂ ਕੱਟ ਦੇਣਾ। ਉੱਪਰ ਇੱਕ ਡੰਡੀ ਪੈਂਦੀ ਹੈ, ਨੀਚੇ ਦੋ। ਤਾਂ ਇਸ ਤਰ੍ਹਾਂ ਜਿਹੜੀ ਇਹ ਅਸੀਂ ਪੱਤੀ ਹੈ ਬਣਾ ਸਕਦੇ ਹਾਂ। ਇਹ ਵਾਲੀਆਂ ਪੱਤੀਆਂ phulkari ਦੀ ਕੰਨੀ ਦੇ ਉੱਤੇ ਪਾਈਆਂ ਜਾਂਦੀਆਂ ਨੇ। ਮੋਸਟਲੀ ਇਹ ਵਾਲਾ ਡਿਜ਼ਾਈਨ ਹੈ ਜਿਹੜਾ phulkari ਦੀ ਕੰਨੀ ਦੇ ਉੱਤੇ ਪਾਇਆ ਜਾਂਦਾ।
ਸੋ ਮੈਂ ਆਪਦੇ ਕੰਨਿਓ ਬੈਸਟ ਕਰ ਰਹੀ ਹਾਂ ਹਨਾ, ਤਾਂ ਕਿਤੇ ਕੋਈ ਗਲਤੀ ਵੀ ਰਹਿੰਦੀ ਹੈ ਤਾਂ ਤੁਸੀਂ ਦੱਸ ਸਕਦੇ ਹੋ, ਕਿਉਂਕਿ ਮੈਂ ਇਹ ਚੀਜ਼ ਕੋਈ ਇਹ ਨਹੀਂ ਹੈਗਾ ਵੀ ਮੇਰੇ ਕੋਲੇ ਕੋਈ ਡਿਗਰੀ ਆ। ਮੈਂ ਘਰੇਲੂ ਕੰਮ ਸਿੱਖੀ ਸੀ ਤੇ ਮੈਨੂੰ ਇਹ ਕੰਮ ਆਉਂਦੇ ਆ, ਤੇ ਮੇਰੀ ਕੋਸ਼ਿਸ਼ ਆ ਵੀ ਮੈਂ ਹਰ ਇੱਕ ਦੇ ਨਾਲ ਸ਼ੇਅਰ ਕਰ ਸਕਾਂ। ਤੁਸੀਂ ਬਹੁਤ ਸੋਹਣਾ ਪਿਆਰ ਦੇ ਰਹੇ ਹੋ, ਉਹਦੇ ਲਈ thank you ਜੀ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜਰੂਰ ਕਰਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।